ਮਤਲਬ ਲਾਈਵ ਕੱਟਿਆ ਗਿਆ ਸੀ ਤੇ ਆਪਾਂ ਫੇਰ ਤੋਂ ਲਾਈਵ ਹੋਏ ਆ। ਟਾਈਮ ਵੱਜ ਕੇ ਸਾਢੇ ਬਾਰਾਂ ਹੋ ਗਏ, ਬਾਰਾਂ ਵਜੇ ਕੇ ਛੱਬੀ ਮਿੰਟ ਹੋ ਗਏ ਜੋ। ਤੇ ਮੇਰੇ ਵੀਰ ਲਾਈਕ ਕਮੈਂਟ ਤੇ ਆਪਣੇ ਜ਼ਰੂਰ ਕਰੋ ਵੀਰ ਜੀ, ਆਪਾਂ ਨੂੰ ਲਾਈਕ ਕਰੋ। ਤੇ ਆਪਾਂ ਵੀ ਜੀ ਹੋਏ ਆ ਲਾਈਵ, ਆਪਾਂ ਹੋਏ ਆ ਲਾਈਵ। ਤੇ ਜਿੰਨੇ ਭਰਾ ਮੇਰੇ, ਤੁਹਾਨੂੰ ਮੈਂ ਦਿਖਾਉਣਾ ਬਾਹਰ ਦਾ ਵਿਊ, ਤੁਸੀਂ ਵੇਖ ਸਕਦੇ ਜੋ ਆਪਣੇ ਹਾਲ ਬਾਜ਼ਾਰ ਦਾ ਵਿਊ। ਚੌਂਕ 'ਚ ਖੜਾ ਮੈਂ, ਤੁਸੀਂ ਵੇਖ ਸਕਦੇ ਜੋ। ਤਾਂ ਵੇਖੋ ਤੁਸੀਂ। ਤੇ ਮੇਰੇ ਵੀਰ ਵੱਧ ਤੋਂ ਵੱਧ ਜੁੜੋ ਆਪਣੇ ਨਾਲ, ਜਿੰਨੇ ਆਪਣੇ ਭਰਾ ਜੁੜ ਸਕਦੇ ਆ। ਤੇ ਕਮੈਂਟ ਡਬਲ ਟੈਪ ਕਰੋ ਜ਼ਰੂਰ ਆਪਾਂ ਨੂੰ। ਤੇ ਜਿੰਨੇ ਆਪਣੇ ਭਰਾ ਜੁੜੋ, ਪਹਿਲੀ ਗੱਲ ਜੁੜੋ ਵੱਧ ਤੋਂ ਵੱਧ ਆਪਣੇ ਨਾਲ, ਜਿੰਨੇ ਵੀਰ ਹੈਗੇ ਆ। ਤੇ ਬਾਹਰ ਤੁਹਾਨੂੰ ਪਤਾ ਮਾੜਾ ਮਾੜਾ ਮੀਂਹ ਪੈਂਦਾ, ਮੀਂਹ ਬਾਰਿਸ਼ ਸਵੇਰ ਤੋਂ ਹੋ ਰਹੀ ਆ। ਤੇ ਜੁੜੋ ਆਪਣੇ ਨਾਲ।
ਜੁੜੋ ਵੀਰ ਜੀ ਵੱਧ ਤੋਂ ਵੱਧ ਆਪਣੇ ਨਾਲ, ਆਪਣੇ ਭਰਾ ਨੂੰ ਵਿਖਾਉਂਦੇ ਵਿਊ ਬਾਹਰ ਦਾ। ਹਾਂਜੀ, ਜੁੜੋ ਜੁੜੋ ਵੀਰ ਜੀ ਆਪਣੇ ਨਾਲ ਵੱਧ ਤੋਂ ਵੱਧ, ਜਿੰਨੇ ਭੈਣ ਭਰਾ ਜੁੜਨ। ਆਪਾਂ ਆਏ ਹਾਲ ਬਾਜ਼ਾਰ ਵੀਰ ਜੀ, ਥੋੜ੍ਹਾ ਕੁ ਕੱਪੜਾ ਕੁਪੜਾ ਖਰੀਦਣ ਆਏ ਹਾਂ ਤੇ ਆਪਣੇ ਨਾਲ ਵੀਰ ਜੀ ਜੁੜੋ ਵੱਧ ਤੋਂ ਵੱਧ, ਜਿੰਨੇ ਭੈਣ ਭਰਾ ਕਮੈਂਟ ਵੀ ਕਰੋ ਆਪਣੇ ਨਾਲ। ਹਾਂਜੀ ਵੀਰ ਜੀ, ਆਪਾਂ ਆਏ ਹਾਲ ਬਾਜ਼ਾਰ ਵੀਰ ਜੀ, ਵੇਖ ਸਕਦੇ ਤੁਸੀਂ ਵੀਰ ਜੀ। ਤੇ ਆਪਣੇ ਭਰਾ ਜੁੜੋ ਵੱਧ ਤੋਂ ਵੱਧ, ਆਪਾਂ ਸ਼ਾਪਿੰਗ ਕਰਨ ਅੱਜ ਆਏ ਹਾਂ ਤੇ ਇੱਥੋਂ ਕੱਪੜਾ ਕੁਪੜਾ ਲੈਣ ਆਏ ਹਾਂ, ਤੁਹਾਨੂੰ ਪਤਾ ਹੀ ਆ। ਤੇ ਵੀਰ ਜੀ ਨਾਲ ਨਾਲ ਆਪਣੇ ਕਮੈਂਟ ਵੀ ਕਰੋ ਤੇ ਕਮੈਂਟ ਲਾਈਕ ਡਬਲ ਟੈਪ ਕਰੋ, ਨਾਲ ਆਪਣੇ ਸੁਝਾਅ ਵੀ ਦਿਓ। ਤੇ ਅੱਜ ਸਵੇਰ ਤੋਂ ਬਾਰਿਸ਼ ਹੋ ਰਹੀ ਵੀਰ ਜੀ, ਤੁਹਾਨੂੰ ਪਤਾ ਹੀ ਆ, ਸਵੇਰ ਤੋਂ ਕਾਫੀ ਬਾਰਿਸ਼ ਹੁੰਦੀ ਸੀ ਤੇ ਹੋਣੀ ਆ ਵੀਰ ਜੀ ਥੋੜ੍ਹੀ ਜਿਹੀ ਆਪਣੀ ਰਾਹਤ ਹੋਈ ਆ ਬਾਰਿਸ਼ ਤੋਂ, ਨਹੀਂ ਤਾਂ ਤੁਹਾਨੂੰ ਪਤਾ ਸਵੇਰ ਦੀ ਬਾਰਿਸ਼ ਕਾਫੀ ਹੁੰਦੀ ਸੀ ਤੇ ਹੁਣ ਵੀ ਮਾੜੀ ਮਾੜੀ ਬਾਰਿਸ਼ ਪੈ ਰਹੀ ਆ ਨਾਲ ਨਾਲ, ਤੁਸੀਂ ਵੇਖ ਸਕਦੇ ਜੋ। ਤੇ ਜਿੰਨੇ ਮੇਰੇ ਭਰਾ ਵਾ ਕਮੈਂਟ ਲਾਈਕ ਕਰੋ ਆਪਣੇ ਨਾਲ ਨਾਲ, ਤੇ ਜਿੰਨੇ ਆਪਣੇ ਭਰਾ ਹੈਗੇ ਆ ਜੁੜੋ ਵੱਧ ਤੋਂ ਵੱਧ ਆਪਣੇ ਨਾਲ। ਆਪਾਂ ਤੁਹਾਨੂੰ ਲਾਈਵ ਲਾਈਵ ਹਾਲ ਬਾਜ਼ਾਰ ਦਾ ਬਾਜ਼ਾਰ ਲਾਈਵ ਦਿਖਾਉਂਦੇ ਪਏ ਆ, ਵੇਖੋ ਤੁਸੀਂ ਵੇਖ ਸਕਦੇ ਆਪਣੇ ਭਰਾ, ਆਪਣੇ ਭਰਾ ਦਾ ਦੋ ਸਾਥ ਵੱਧ ਤੋਂ ਵੱਧ, ਨਾਲ ਨਾਲ ਕਮੈਂਟ ਲਾਈਕ ਡਬਲ ਟੈਪ ਕਰੋ ਵੀਰ ਜੀ ਨਾਲ ਨਾਲ, ਤੇ ਜ਼ਰੂਰ ਕਰੋ ਵੀਰ ਜੀ। ਬਾਕੀ ਵੀਰ ਜੀ ਮੀਂਹ ਇਹ ਮੀਂਹ ਵੀ ਪੈਣ ਦਾ ਤੁਹਾਨੂੰ ਪਤਾ ਨਾਲ ਨਾਲ ਮੀਂਹ ਦਾ ਮੌਸਮ ਆ ਤੇ ਮੀਂਹ ਪੈ ਰਿਹਾ ਨਾਲ ਨਾਲ, ਤੁਹਾਨੂੰ ਪਤਾ ਹੀ ਆ। ਮੌਸਮ ਅੱਜ ਥੋੜ੍ਹਾ ਹੋਇਆ ਵਾ ਠੰਡਾ ਠੰਡਾ, ਕੱਲ੍ਹ ਦਾ ਮੀਂਹ ਪੈ ਰਿਹਾ ਤੁਹਾਨੂੰ ਪਤਾ ਹੀ ਆ। ਤੇ ਆਪਣੇ ਭਰਾ ਜਿੰਨੇ ਵੀ ਹੈਗੇ ਆ ਆਪਣੇ ਨਾਲ ਕਰੋ ਤੇ ਆਪਣੇ ਨਾਲ ਵੀ ਜੀ ਤੁਸੀਂ ਨਾਲ ਕਮੈਂਟ ਵੀ ਕਰੋ, ਡਬਲ ਟੈਪ ਵੀ ਕਰੋ।
ਕਰੋ ਵੀਰ ਜੀ, ਕਰੋ ਕਰੋ। ਤੁਹਾਨੂੰ ਲਾਈਵ ਦਿਖਾਉਂਦੇ ਪਏ, ਲਾਈਵ ਨਜ਼ਾਰਾ ਦੇਖੋ ਬਾਜ਼ਾਰ ਦਾ, ਹਾਲ ਬਾਜ਼ਾਰ ਅੰਮ੍ਰਿਤਸਰ ਆਪਾਂ ਜੇ ਆਏ ਹਾਂ। ਥੋੜ੍ਹਾ ਕੰਮ ਕਰਕੇ ਆਪਾਂ ਆਏ ਹਾਂ, ਤੁਹਾਨੂੰ ਪਤਾ ਹੀ ਆ। ਤੇ ਜਿੰਨੇ ਮੇਰੇ ਭਰਾ ਵਾ ਤੇ ਨਾਲ ਨਾਲ ਕਮੈਂਟ, ਲਾਈਕ, ਡਬਲ ਟੈਪ ਕਰੀ ਜਾਓ। ਤੇ ਤੁਹਾਨੂੰ ਲਾਈਵ ਨਜ਼ਾਰਾ ਦਿਖਾਉਂਦੇ ਪਏ, ਇੱਧਰ ਵੇਖੋ। ਆਪਾਂ ਥੋੜ੍ਹੀ ਸ਼ਾਪਿੰਗ ਕਰਨ ਆਏ ਹਾਂ, ਕੋਈ ਗਏ ਕਿਸੇ ਦੇ ਨਾਲ ਆਪਾਂ ਆਏ ਹਾਂ, ਆਪਾਂ ਆਪਣੀ ਕਰਨ ਨਹੀਂ ਆਏ, ਕਿ ਕੋਈ ਵੀਰ ਕਰਨ ਗਿਆ ਉਹਦੇ ਨਾਲ ਆਪਾਂ ਆਏ ਹਾਂ। ਤਾਂ ਤੁਹਾਨੂੰ ਪਤਾ ਕਿਤੇ ਗੱਡੀ ਖਿਲਾਰ ਨਹੀਂ ਦਿੰਦੇ, ਗੱਡੀ ਵਿੱਚ ਬਹਿਣਾ ਪੈਂਦਾ ਵਾ। ਤੇ ਮੈਂ ਚਲੋ ਆਪਾਂ ਵੀਰਾਂ ਨਾਲ ਗੱਲਾਂ ਬਾਤਾਂ ਸਾਂਝੀਆਂ ਕਰ ਲੈਂਦੇ ਹਾਂ, ਤੇ ਤੁਹਾਨੂੰ ਪਤਾ ਹੀ ਆ। ਤੇ ਆ ਤੁਸੀਂ ਵੇਖ ਸਕਦੇ ਹੋ, ਆਪਾਂ ਤੁਹਾਨੂੰ ਇਸੇ ਕਰਕੇ ਬੈਠੇ ਦਿਖਾਉਂਦੇ ਪਏ ਆ। ਵੇਖੋ ਦੁਨੀਆ ਕਿੱਡੀ ਭੱਜ ਦੌੜ ਦੁਨੀਆ 'ਚ ਲੱਗੀ ਹੋਈ ਆ। ਕੋਈ ਇੱਧਰ ਨੂੰ ਜਾ ਰਿਹਾ, ਕੋਈ ਉੱਧਰ ਨੂੰ ਜਾ ਰਿਹਾ। ਤੇ ਵੇਖੋ ਹਰ ਕਿਸੇ ਨੂੰ ਵੀਰ ਨੂੰ ਕਾਹਲੀ ਆ। ਤੇ ਥੋੜ੍ਹਾ ਮੀਂਹ ਕਰਕੇ ਥੋੜ੍ਹਾ ਤੁਹਾਨੂੰ ਪਤਾ ਹੁਣ ਮਾੜੀ ਮਾੜੀ ਉਹਦਾ ਭੂਰ ਤੇ ਪੈ ਜਾਂਦੀ ਹੈ, ਜ਼ਿਆਦਾ ਨਹੀਂ ਮੀਂਹ ਪੈਣ ਡਿਆ। ਸਵੇਰੇ ਕਾਫੀ ਪੈ ਚੁੱਕਾ ਸੀ ਤੇ ਹੁਣ ਵੀ ਥੋੜ੍ਹੀ ਕਿਣਮਿਣ ਕਿਣਮਿਣ ਜਿਹੀ ਸਟਾਰਟ ਹੋ ਰਹੀ ਆ, ਹੁੰਦੀ ਪਈ ਆ। ਤੇ ਬਾਕੀ ਆਪਾਂ ਬੈਠੇ ਹਾਂ ਗੱਡੀ 'ਚ। ਤੇ ਜਿੰਨੇ ਮੇਰੇ ਭਰਾ ਵਾ ਕਮੈਂਟ ਨਹੀਂ ਕਰਦੇ, ਕਮੈਂਟ ਡਬਲ ਟੈਪ ਕਰੋ ਤੁਸੀਂ ਆਪਣੇ ਭਰਾ ਜਿੰਨੇ ਜੁੜਦੇ ਪਏ ਆ। ਤੇ ਤੇ ਜੁੜੋ ਵੱਧ ਤੋਂ ਵੱਧ ਆਪਣੇ ਨਾਲ, ਕਰੋ ਕਮੈਂਟ ਵਿੱਚ ਵੱਧ ਤੋਂ ਵੱਧ। ਕਰੋ ਕਰੋ ਵੀਰ ਜੀ, ਕਮੈਂਟ ਕਰੋ, ਡਬਲ ਟੈਪ ਕਰੀ ਜਾਓ। ਆਪਾਂ ਤੁਹਾਨੂੰ ਲਾਈਵ ਦਿਖਾਉਂਦੇ ਪਏ, ਲਾਈਵ ਵੇਖੋ, ਲਾਈਵ ਬਾਜ਼ਾਰ, ਹਾਲ ਬਾਜ਼ਾਰ ਅੰਮ੍ਰਿਤਸਰ ਦਾ ਲਾਈਵ ਵਿਊ ਵੇਖੋ ਤੁਸੀਂ। ਤੁਸੀਂ ਵੇਖ ਸਕਦੇ ਹੋ, ਵੇਖੋ।
ਜੁੜੀ ਜਾ, ਜੁੜੀ ਜਾ ਵੀਰ ਜੀ। ਜਿਹਨੇ ਭਰਾ ਕਮੈਂਟ ਜੁੜਦੇ, ਕਮੈਂਟ ਨਹੀਂ ਕਰਦੇ ਪਏ, ਕਮੈਂਟ ਕਰੋ ਜ਼ਰੂਰੀ ਆਪਣੇ ਨਾਲ ਨਾਲ। ਫੇਰ ਕਮੈਂਟ, ਸ਼ੇਅਰ, ਕਮੈਂਟ ਕਰੀ ਜਾਓ ਵੀਰ ਜੀ। ਕਰੀ ਜਾ, ਕਰੀ ਜਾ ਵੀਰ ਜੀ, double tap like, double tap.
ਡਬਲ ਟੈਪ ਡਬਲ ਟੈਪ ਕਰੀਏ ਵੀਰ ਜੀ, ਨਾਲ ਨਾਲ ਲਾਈਕ ਕਰਦਾ ਨਜ਼ਾਰਾ ਦਿਖਾਉਂਦੇ ਪਏ ਲਾਈਵ। ਤੁਸੀਂ ਵੇਖ ਸਕਦੇ ਜੋ ਮੇਰੇ ਵੀਰ ਜਿੰਨੇ ਮੇਰੇ ਭਰਾ ਵਾ, ਆਪਣੇ ਨਾਲ ਲਾਈਕ ਸ਼ੇਅਰ ਕਮੈਂਟ ਕਰੀਓ ਨਾਲ ਨਾਲ। ਕਰੀਓ ਕਰੀਓ ਵੀ double tap like share comment ਕਰੀਓ ਆਪਣੇ ਜਾਂ ਭਰਾ। ਤੇ ਆਪਾਂ ਤੁਹਾਨੂੰ ਲਾਈਵ ਜਗ੍ਹਾ ਦਿਖਾਉਂਦੇ ਪਏ, ਲਾਈਵ ਲਾਈਵ ਵੀਰ ਜੀ ਲਾਈਵ ਤੁਸੀਂ ਵੇਖ ਸਕਦੇ ਜੋ ਕਿੰਨੇ ਮੇਰੇ ਭਰਾ ਵਾ, ਵੇਖੋ ਵੱਧ ਤੋਂ ਵੱਧ। ਤੇ ਮੇਰੇ ਚੈਨਲ ਤੇ ਵੀਰ ਜੀ ਜਾ ਕੇ ਤੁਸੀਂ ਵੇਖ ਸਕਦੇ ਹੋ Randhawa P B ਛਿਆਲੀ, ਲਾਈਕ ਕਮੈਂਟ ਸ਼ੇਅਰ ਕਰੋ ਉਹਨੂੰ ਵੀ। Randhawa P B ਛਿਆਲੀ ਵੀਡੀਓ ਵੇਖੋ ਵੀਰ ਜੀ ਜਾ ਕੇ ਉੱਥੇ ਵੀ, ਵਧੀਆ ਤੁਹਾਨੂੰ ਵੀਡੀਓ ਵੇਖਣ ਨੂੰ ਮਿਲਣਗੀਆਂ।
ਹਾਂਜੀ ਹਾਂਜੀ ਵੀਰ ਜੀ, ਧੰਨਵਾਦ ਤੁਹਾਡਾ, ਤੁਸੀਂ ਵੇਖਣ ਦੇ ਜੋ ਮੇਰੇ ਭਰਾ, ਆਪਾਂ ਤੁਹਾਨੂੰ ਲਾਈਵ ਦਿਖਾਉਂਦੇ ਪਏ ਆ। ਤੇ ਹਾਲ ਬਾਜ਼ਾਰ ਅੰਮ੍ਰਿਤਸਰ ਦਾ ਤੁਸੀਂ ਵੇਖ ਸਕਦੇ, ਆਪਾਂ ਚੌਂਕ 'ਚ ਖੜ੍ਹੇ ਆ ਤੇ ਸ਼ੋਪਿੰਗ ਕਰਨ ਆਏ ਆਪਣੇ ਭਰਾ ਕੋਲ ਜੇ, ਤੇ ਉਹ ਗਏ ਸ਼ੋਪਿੰਗ ਕਰਨ, ਆਪਾਂ ਬੈਠੇ ਹਾਂ ਗੱਡੀ 'ਚ। ਤੇ ਬਾਕੀ ਥੋੜ੍ਹੀ ਕਿਣਮਿਣ ਬਾਹਰ ਹੋ ਗਈ ਆ। ਮੌਸਮ ਅੱਜ ਬਹੁਤ ਠੰਡਾ, ਕੂਲ ਕੂਲ ਮੌਸਮ ਆ, ਫੁੱਲ ਨਜ਼ਾਰਾ, ਫੁੱਲ ਨਜ਼ਾਰਾ, ਅੱਜ ਗਰਮੀ ਤੋਂ ਰਾਹਤ ਆ। ਤੇ ਜਿੰਨੇ ਮੇਰੇ ਭਰਾ ਵੇਖਣ ਦੇ ਆ, ਲਾਈਕ ਡਬਲ ਟੈਪ, ਕਮੈਂਟ ਨਹੀਂ ਕਰਦੇ ਪਏ, ਕਮੈਂਟ ਆਪਣੇ ਭਰਾ ਨਾਲ ਨਾਲ ਕਰੀ ਜਾਓ। ਜਿੰਨੇ ਮੇਰੇ ਭਰਾ ਆਪਣੇ ਵੇਖਣ ਦੇ ਆ, ਤੇ ਮੇਰੇ ਚੈਨਲ ਵੀ Randhawa PB ਛਿਆਲੀ ਨੂੰ subscribe, comment, like, share, comment ਜ਼ਰੂਰ ਕਰਿਓ। ਤੇ ਵੀਡੀਓ ਮੇਰੇ ਵੇਖ ਕੇ ਜਾ ਕੇ ਵੀ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰਿਓ। ਫਾਰਮਿੰਗ ਆਪਣੀਆਂ ਵੀਡੀਓ ਵਾ, ਜਾਣਕਾਰੀ ਲਈ ਆਪਣੀਆਂ ਵੀਡੀਓ ਵਾ, ਤੇ ਵੇਖਿਓ ਆਪਣੇ ਭਰਾ। ਤੇ ਆਪਾਂ ਤੁਹਾਨੂੰ ਲਾਈਵ ਦਿਖਾਉਂਦੇ ਪਏ, ਲਾਈਵ।
ਕਰੋ ਵੀਰ ਜੀ, ਕਰੋ ਕਰੋ ਕਮੈਂਟ, ਲਾਈਕ, ਡਬਲ ਟੈਪ ਕਰੋ ਵੀਰ ਜੀ, ਜਿੰਨੇ ਆਪਣੇ ਵੀਰ ਜੁੜੇ ਆ।